ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਬਹੁਤ ਵੱਡੀ ਖਬਰ ਸੁਣਾਉਣ ਜਾ ਰਿਹਾ ਮੈਂ ਤੁਹਾਡੇ ਸਾਹਮਣੇ। ਯੋਗੀ ਆਦਿੱਤਿਆਨਾਥ ਤੇ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਬਹੁਤ ਵੱਡੀ ਖਬਰ ਸੁਣਾਉਣ ਜਾ ਰਿਹਾ, ਜਿਹੜੀ ਕਿ ਗੁਰਪਤਵੰਤ ਸਿੰਘ ਪੰਨੂ ਉਹਨੇ ਧਮਕੀ ਦੇ ਦਿੱਤੀ ਹੈ ਤੇ ਬਹੁਤ ਵੱਡੀ ਧਮਕੀ ਹੈ ਜਿਹੜੀ ਕਿ ਇੱਕ ਪਹਿਲਾਂ ਵੀ ਦੇ ਚੁੱਕੇ ਨੇ। 2 ਦਿਨ ਪਹਿਲਾਂ ਤੁਸੀਂ ਇੱਕ ਧਮਕੀ ਸੁਣੀ ਹੈ ਗੁਰਪਤਵੰਤ ਸਿੰਘ ਪੰਨੂ ਦੀ, ਔਰ ਦੂਜੇ ਪਾਸੇ ਅੱਜ ਜਿਹੜੀ ਨਵੀਂ ਅਪਡੇਟ ਹੈ, ਇਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੇ ਯਾਨੀ ਇੱਕ ਖਾਲਸਾ ਰਾਜ ਦਾ ਦੁਬਾਰੇ ਤੋਂ ਫਿਰ ਤੋਂ ਜਿਹੜਾ ਕਿ ਝੰਡਾ ਚੜਾਉਣ ਦੀ ਗੱਲ ਕਹਿ ਦਿੱਤੀ ਹੈ। ਇਹਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਤਾਂਡਵ ਮਚ ਚੁੱਕਿਆ। ਇਸ ਖਬਰ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਨੀਂਦ ਉਡਾ ਦਿੱਤੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਔਰ ਯੋਗੀਨਾਥ ਜਿਹੜਾ ਯੂਪੀ ਦਾ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਇਹਨਾਂ ਦੋਵਾਂ ਮੁੱਖ ਮੰਤਰੀਆਂ ਦੀ ਨੀਂਦ ਉਡਾ ਦਿੱਤੀ ਇਸ ਗੱਲ ਨੇ ਕਿ ਜਿਹੜੀ ਪੰਨੂ ਨੇ ਧਮਕੀ ਦਿੱਤੀ ਹੈ, ਪੂਰੇ ਦੇਸ਼ ਭਰ ਨਹੀਂ, ਮੁਲਕਾਂ ਦੇ ਵਿੱਚ ਤਾਂਡਵ ਕਰ ਰਹੀ ਹੈ ਇਹਦੀ ਗੱਲ। ਤਾਂ ਹੁਣ ਮੈਂ ਤੁਹਾਨੂੰ ਉਹ ਗੱਲ ਸੁਣਾਉਣ ਜਾ ਰਿਹਾ ਵੀਡੀਓ ਦੇ ਵਿੱਚ ਕਿ ਪੰਨੂ ਨੇ ਕੀ ਕਿਹਾ। ਉਸ ਨੇ ਇੱਕ ਝੰਡਾ ਚੜਾਉਣ ਦਾ ਜਿਹੜਾ ਐਲਾਨ ਕਰ ਦਿੱਤਾ, ਐਲਾਨ ਵੀ ਐਸਾ ਕਿ ਜਿਹੜੀ ਕਿਸੇ ਨੂੰ ਰਾਤ ਤੱਕ ਭਰ ਨੀਂਦ ਨਾ ਆਵੇ। ਮੁੱਖ ਮੰਤਰੀਆਂ ਦੀ ਦੋਵਾਂ ਦੀ ਨੀਂਦ ਉਡਾ ਦਿੱਤੀ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ 2 ਦਿਨਾਂ ਦਾ ਜਿਹੜਾ ਵਕਤ ਹੈ, ਉਹ ਕਿੰਨਾ ਭਾਰੀ ਹੋ ਸਕਦਾ, ਇਹ ਤਾਂ ਆਪਣੇ ਆਪ ਦੇ ਵਿੱਚ ਉਹ ਜਾਣ ਸਕਦੇ ਆ ਜਾਂ ਸਰਕਾਰਾਂ ਜਾਣਨ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਜਨਤਾ ਇੱਕ ਪਾਸੇ ਦੁਖੀ ਹੈ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਤੋਂ, ਦੂਜੇ ਪਾਸੇ ਖਾਲਿਸਤਾਨੀ ਕਿਹਾ ਜਾਂਦਾ ਜਿਹਨੂੰ, ਪੰਨੂ ਨੂੰ, ਉਹਨੇ ਵੀ ਬਹੁਤ ਵੱਡਾ ਜਿਹੜਾ ਕਿ ਇੱਕ ਧਮਕਾਇਆ, ਪਹਿਲਾਂ ਵੀ ਧਮਕਾ ਚੁੱਕੇ ਨੇ। 2 ਦਿਨ ਪਹਿਲਾਂ ਜਿਹੜੀ ਧਮਕੀ ਆਈ ਆ, ਉਹ ਤੁਸੀਂ ਸਾਰਿਆਂ ਨੇ ਸੁਣੀ ਆ। ਉਹ ਕੁੰਭ ਦੇ ਮੇਲੇ ਦੀ ਗੱਲ ਕਰਦਾ, ਬਹੁਤ ਸਾਰੀਆਂ ਗੱਲਾਂ ਨੇ, ਪਰ ਇਹ ਜਿਹੜੀ ਧਮਕੀ ਹੈ, ਇਹਨੇ ਪੂਰੇ ਪੰਜਾਬ ਦੇ ਲੋਕਾਂ ਦੀ ਵੀ ਨਾਲ ਨਾਲ ਨੀਂਦ ਉਡਾ ਦਿੱਤੀ ਆ। ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਖਾਸ ਕਰਕੇ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਇਹ ਮੇਰੇ ਭਮੱਕੜ ਨੇ, ਖੁਦ ਸੀਐਮ ਭਗਵੰਤ ਮਾਨ ਕਹਿੰਦਾ, ਉਹਨਾਂ ਲੋਕਾਂ ਦੀ ਨੀਂਦ ਉਡਾ ਦੇਣ ਵਾਲੀ ਵੀਡੀਓ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਇਸੇ ਮੁੱਦੇ ਤੇ ਸਾਂਝੇ। ਸੁਣੋ।
प्रतिबंधित संगठन सिख फॉर जस्टिस यानी कि एसएफजे के गुरपतवंत सिंह पन्नू ने एक वीडियो जारी करते हुए जहर उगला है। उसने यूपी के मुख्यमंत्री योगी आदित्यनाथ और पंजाब के मुख्यमंत्री भगवंत मान पर खुलेआम निशाना साधा। उसने कहा कि ये महाकुंभ 2025 तक इस हिंदुत्व का आखिरी महाकुंभ कर देंगे।
ਸਿੱਖਸ ਫਾਰ ਜਸਟਿਸ ਇਸ ਦਾ ਜਵਾਬ ਦੇਗੀ ਔਰ ਜਵਾਬ ਦੇਵਾਂਗੇ ਮਹਾਕੁੰਭ ਮੇਲਾ 2025 ਵਾਲੇ ਦਿਨ। ਤਿੰਨ ਤਾਰੀਖਾਂ ਯਾਦ ਕਰ ਲਓ, 14 ਜਨਵਰੀ 2025, 29 ਜਨਵਰੀ 2025 ਤੇ 3 ਫਰਵਰੀ 2025।
ਜਦੋਂ ਇਹ ਭਾਰਤੀ ਦਹਿਸ਼ਤਗਰਦ ਹਕੂਮਤ ਦਾ ਨੁਮਾਇੰਦਾ ਮੋਦੀ ਤੇ ਗੰਗੂ ਦੀ ਔਲਾਦ ਯੋਗੀ ਪ੍ਰਯਾਗਰਾਜ ਮਹਾਕੁੰਭ ਮੇਲੇ ਪਹੁੰਚਣਗੇ, ਇਸ ਦਾ ਜਵਾਬ ਦਿੱਤਾ ਜਾਏਗਾ। ਜੜ੍ਹਾਂ ਤੋਂ ਹਿਲਾ ਕੇ ਰੱਖ ਦਿੱਤਾ ਜਾਏਗਾ ਇਸ ਹਿੰਦੂਤਵਾ, ਇਸ ਅੱਤਵਾਦੀ ਹਿੰਦੂਤਵਾ ਨੂੰ। ਔਰ ਯਾਦ ਰੱਖੋ, ਇਹ ਮਹਾਕੁੰਭ, ਇਹ ਮਹਾਕੁੰਭ 2025 ਇਸ ਹਿੰਦੂਤਵਾ ਅੱਤਵਾਦੀਆਂ ਦਾ ਆਖਰੀ ਮਹਾਕੁੰਭ ਕਰ ਦਿਆਂਗੇ। ਤੇ ਇਹ ਮਹਾਕੁੰਭ ਮੇਲਾ 2025 ਸਿੱਖਸ ਫਾਰ ਜਸਟਿਸ ਖਾਲਿਸਤਾਨ ਦੇ ਝੰਡਿਆਂ ਦੇ ਨਾਲ ਜਵਾਬ ਦੇਗੀ ਇਸ ਹਿੰਦੂ ਅੱਤਵਾਦ ਨੂੰ ਜੜ੍ਹਾਂ ਤੋਂ ਉਖਾੜ ਕੇ। ਤਿੰਨ ਤਰੀਕਾਂ ਯਾਦ ਰੱਖੋ, 14 ਜਨਵਰੀ, 29 ਜਨਵਰੀ, 3 ਫਰਵਰੀ। ਇਸ ਹਿੰਦੂ ਅੱਤਵਾਦ ਦਾ ਜੜ੍ਹਾਂ ਤੋਂ ਉਖਾੜ ਕੇ ਰੱਖ ਦਿਆਂਗੇ।
पन्नू ने वीडियो जारी कर
ਬਹੁਤ ਵੱਡੀ ਖਬਰ ਆ ਜਿਹੜੀ ਕਿ ਸੀਐਮ Bhagwant Mann ਦੀ ਨਾਲ ਨਾਲ ਨੀਂਦ ਉਡਾ ਦਿੱਤੀ ਹੈ। ਔਰ ਯੋਗੀ ਆਦਿੱਤਿਆਨਾਥ ਜਿਹੜੇ ਕਿ ਯੂਪੀ ਦੇ ਮੁੱਖ ਮੰਤਰੀ ਨੇ, ਜਿਹੜੇ ਕਹਿੰਦੇ ਨੇ ਅਸੀਂ ਮਾਫੀਆ ਦਾ ਖਾਤਮਾ ਕਰ ਦਿੰਨੇ ਆ, ਅਸੀਂ ਐਂ ਕਰ ਦਿੰਨੇ ਆ, ਤਾਂ ਹੁਣ ਤੁਸੀਂ ਇਹ ਦੇਖਿਓ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਧਮਕੀ ਦਿੱਤੀ ਗਈ ਹੈ, ਇਹ ਕੋਈ ਆਮ ਖਾਸ ਧਮਕੀ ਨਹੀਂ। ਪੰਨੂ ਨੂੰ ਸਾਰੇ ਲੋਕ ਜਾਣਦੇ ਨੇ ਹਿੰਦੁਸਤਾਨ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜਿਹੜਾ ਕੁੰਭ ਦਾ ਮੇਲਾ ਲੱਗਣਾ 2025 ਦੇ ਵਿੱਚ, ਅਸੀਂ ਕੁਝ ਵੱਡਾ ਕਰਾਂਗੇ ਜਿਹਦੇ ਨਾਲ ਅਸੀਂ ਤੁਹਾਡੀਆਂ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ। ਪਰ ਗੱਲ ਹੁਣ ਇੱਥੇ ਆ ਜਾਂਦੀ ਆ, ਖਾਲਸਾ ਰਾਜ ਦੇ ਨਾਲ ਜੁੜਦੀ ਹੈ ਗੱਲ, ਖਾਲਸੇ ਦਾ ਝੰਡਾ ਚੜਾਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ। ਤਾਂ ਤੁਹਾਡਾ ਇਸ ਵੀਡੀਓ ਦੇ ਵਿੱਚ ਕੀ ਤੁਹਾਡੀ ਪ੍ਰਤੀਕਿਰਿਆ ਹੈ, ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਔਰ ਹੁਣ ਮੈਂ ਗੱਲ ਕਰੂੰਗਾ ਸੀਐਮ Bhagwant Mann ਦੀ। ਸੀਐਮ Bhagwant Mann ਤੋਂ ਸਿੱਧਾ ਜਿਹਾ ਕਹੀਏ ਤਾਂ ਸਾਡੇ ਪੰਜਾਬ ਦੇ ਲੋਕ ਅੱਕੇ ਹੋਏ ਨੇ, ਪਰ ਅਸੀਂ ਉਹ ਲੋਕ ਨਹੀਂ ਜਿਹੜਾ ਕਿ ਉਹਨੂੰ ਧਮਕੀ ਦਈਏ। ਧਮਕੀ ਤਾਂ ਨਹੀਂ, ਦਰਅਸਲ ਸਾਡੇ ਲੋਕ ਆ ਜਿਹੜੇ, ਉਹ ਇਹਨਾਂ ਨੇ ਹੀ ਧਮਕਾ ਰੱਖੇ ਨੇ। ਤਾਂ ਜਦੋਂ ਬਾਹਰੋਂ ਧਮਕੀ ਆਉਂਦੀ ਹੈ, ਅਮਰੀਕਾ ਦੇ ਵਿੱਚੋਂ ਚਾਹੇ ਕੈਨੇਡਾ ਦੇ ਵਿੱਚ ਹੋਣ ਪੰਨੂ ਵਰਗੇ ਲੋਕ, ਔਰ ਉਹਨਾਂ ਲੋਕਾਂ ਬੰਨਿਓ ਇਹਨਾਂ ਨੂੰ ਫਿਰ ਡਰ ਲੱਗਦਾ। ਪਰ ਸਾਡੇ ਵਾਲੇ ਲੋਕ ਜਦੋਂ ਚੀਕ ਚੀਕ ਕੇ ਕਹਿੰਦੇ ਨੇ ਕਿ ਸਾਡੇ ਹੱਕ ਮਰ ਰਹੇ ਨੇ, ਸਾਨੂੰ ਤੁਸੀਂ ਜਿਹੜਾ ਕਿ ਸਾਡੇ ਹੱਕ ਵੀ ਨਹੀਂ ਲੈਣ ਦਿੰਦੇ, ਨਾ ਸਾਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਸਾਡਾ, ਉਹ ਕਰਨ ਦਿੰਦੇ ਹੋ। ਕਿਉਂਕਿ ਹੁਣ ਡੱਲੇਵਾਲ ਸਾਹਿਬ ਨੂੰ ਲੈ ਕੇ ਜਿਹੜੀ ਖਬਰ ਹੈ, ਬੇਹੱਦ ਜ਼ਿਆਦੇ ਦੁਖਦਾਈ ਖਬਰ ਪਲ ਪਲ ਆਉਂਦੀ ਰਹਿੰਦੀ ਹੈ, ਕਿਉਂਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰਾ ਯਾਨੀ ਇੱਕ ਮਾਮਲਾ ਖੜਾ। ਨਾ ਸਾਡਾ ਪ੍ਰਸ਼ਾਸਨ ਸਹੀ ਤਰ੍ਹਾਂ ਕੰਮ ਕਰਦਾ, ਨਾ ਸਾਡੀਆਂ ਸਰਕਾਰਾਂ ਸਹੀ ਤਰ੍ਹਾਂ ਕੰਮ ਕਰਦੀਆਂ। ਤਾਂ ਫਿਰ ਹੁਣ ਤੁਸੀਂ ਦੇਖੋ, ਇਹਨਾਂ ਨੂੰ ਵੇਖਦੇ ਹੋਇਆਂ, ਮੌਜੂਦਾ ਹਾਲਾਤ ਆ ਜਿਹੜੇ ਪੰਜਾਬ ਦੇ, ਇਹਨਾਂ ਨੂੰ ਦੇਖਦੇ ਹੋਇਆਂ ਬਾਹਰ ਤੱਕ ਤੋਂ ਧਮਕੀਆਂ ਸਾਡੇ ਮੁੱਖ ਮੰਤਰੀਆਂ ਨੂੰ ਵੀ ਮਿਲ ਰਹੀਆਂ ਨੇ। ਇਹ ਕੋਈ ਆਮ ਖਾਸ ਧਮਕੀ ਨਹੀਂ, ਇਹਨੂੰ ਹਲਕੇ 'ਚ ਵੀ ਨਹੀਂ ਲੈਣਾ ਚਾਹੀਦਾ, ਕਿਉਂਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਵੀਡੀਓ ਨੇ ਤਾਂਡਵ ਮਚਾ ਦਿੱਤਾ।
ਪੰਜਾਬ ਦਾ ਮੁੱਖ ਮੰਤਰੀ ਸੀਐਮ Bhagwant Mann, ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਹੁੰਦਾ ਕੀ ਹੈ। ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਹੀ ਇਸ ਗੱਲਾਂ ਨੂੰ ਲੈ ਕੇ ਚੁਕੰਨਾ ਹੈ, ਕਿਉਂਕਿ ਉਹਨਾਂ ਨੇ ਕਈ ਵਾਰ ਬੁਲਟ ਪ੍ਰੂਫ ਸ਼ੀਸ਼ੇ ਦਾ ਜਿਹੜਾ ਜ਼ਿਕਰ ਹੋਇਆ, ਸ਼ੀਸ਼ੇ ਦੇ ਵਿੱਚ, ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਸਪੀਚ ਦਿੱਤੀ ਹੈ। ਤਾਂ ਹੁਣ ਪੰਜਾਬੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਾਂਗੇ ਕਿ ਹੁੰਦਾ ਕੀ ਹੈ। ਤਾਂ ਤੁਹਾਡੀ ਕੀ ਰਾਏ ਆ, ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟਾਂ ਦੇ ਵਿੱਚ ਮੇਰਾ ਵੀਰ ਜ਼ਰੂਰ ਲਿਖਣਾ, ਤਾਂ ਕਿ ਮੈਨੂੰ ਇਸ ਗੱਲ ਦਾ ਪਤਾ ਲੱਗੇ ਕਿ ਸਾਡੇ ਪੰਜਾਬ ਦੇ ਲੋਕ ਚਾਹੁੰਦੇ ਕੀ ਨੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ ਅਗਲੇ।